ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਹੈਲਦੀ ਟੇਸਟੀ ਜਿਹੜੀ ਰੋਟੀ, ਬਿਲਕੁਲ ਸੌਖੇ ਤਰੀਕੇ ਨਾਲ। ਸਬਜ਼ੀਆਂ ਆਪਣੇ ਘਰੇ ਹੁੰਦੀਆਂ ਹੀ ਆ ਤੇ ਜਿੰਨੀ ਕੁ ਰੋਟੀ ਬਣਾਉਣੀ ਉਨਾ ਕੁ ਆਪਾਂ ਸਮਾਨ ਲੈ ਲਿਆ। ਪਿਆਜ਼ ਇੱਕ ਕੱਟ ਕੇ ਪਾ ਲਿਆ, 2-3 ਹਰੀਆਂ ਲਾਲ ਮਿਰਚਾਂ ਪਾ ਲਈਆਂ, ਇੱਕ ਸ਼ਿਮਲਾ ਮਿਰਚ ਪਾ ਲਈ ਕੱਟ ਕੇ, 2-3 ਕੌੜੀਆਂ ਮਿਰਚਾਂ ਪਾ ਲਈਆਂ ਤੇ ਇੱਕ ਸ਼ਿਮਲਾ ਮਿਰਚ ਪਾ ਲਈ ਆ। ਥੋੜਾ ਜਿਹਾ ਆਪਾਂ ਅਦਰਕ ਦਾ ਟੁਕੜਾ ਜਿਹੜਾ ਉਹ ਕੱਟ ਕੇ ਪਾ ਦਿੰਨੇ ਆ। ਲਸਣ ਵੀ ਪਾਉਣਾ ਤਾਂ ਪਾ ਸਕਦੇ, ਮੈਂ ਪਾਇਆ ਨਹੀਂਗਾ। ਤੇ ਥੋੜੇ ਜਿਹਾ ਆਪਾਂ ਪਾ ਲਿਆ ਇੱਕ ਮੁੱਠੀ ਮਟਰਾਂ ਦੀ, ਹਰੇ ਮਟਰ। ਹੈਲਦੀ ਰੋਟੀ ਆਪਾਂ ਬਣਾਉਣੀ ਆ। ਜੀਰੇ ਦਾ ਚਮਚਾ ਪਾ ਲਿਆ ਤੇ ਨਮਕ ਆਪਣੇ ਟੇਸਟ ਅਨੁਸਾਰ ਪਾ ਲਓ ਜਿੰਨੀ ਕੁ ਚਾਹੀਦਾ। ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ ਚੰਗੀ ਤਰ੍ਹਾਂ। ਤੇ ਲਓ ਜੀ, ਆਪਾਂ ਇਹਨੂੰ ਜਿਹੜਾ ਆ ਗ੍ਰਾਈਂਡ ਕਰ ਲਿਆ ਤੇ ਆਟਾ ਆਪਾਂ ਲਿਆ 5-6 ਰੋਟੀਆਂ ਦਾ। ਤੇ ਇਹ ਜਿਹੜਾ ਸਬਜ਼ੀਆਂ ਆਪਣੀਆਂ, ਇਹਨਾਂ ਨੂੰ ਆਪਾਂ ਹੁਣ ਆਟੇ ਦੇ ਵਿੱਚ ਪਾ ਕੇ ਤੇ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਰੋਟੀ ਤਾਂ ਆਪਾਂ ਬਣਾਉਣੀ ਹੀ ਆ ਤੇ ਹੈਲਦੀ ਬਣ ਜਾਂਦੀ ਆ, ਟੇਸਟੀ ਬਣ ਜਾਂਦੀ ਆ ਇਹ ਸਬਜ਼ੀਆਂ ਦੇ ਨਾਲ ਜਿਹੜੀ ਰੋਟੀ ਆ। ਤੇ ਅੱਜ ਆਪਾਂ ਹੈਲਦੀ ਰੋਟੀ ਜਿਹੜੀ ਬਣਾ ਕੇ ਤਿਆਰ ਕਰਨ ਲੱਗੇ ਆ। ਧਨੀਆ ਪਾ ਲਿਆ ਹਰਾ ਤੇ ਹੁਣ ਆਪਾਂ ਪਹਿਲਾਂ ਇਹਨੂੰ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ। ਮੈਂ ਤਾਂ 5-6 ਰੋਟੀਆਂ ਦਾ ਆਟਾ ਲਿਆ, ਤੁਸੀਂ ਜ਼ਿਆਦਾ ਬਣਾਉਣਾ ਤਾਂ ਜ਼ਿਆਦਾ ਆਟਾ ਲੈ ਲਓ, ਜ਼ਿਆਦਾ ਸਬਜ਼ੀਆਂ ਪਾ ਲਓ। ਹੋਰ ਕੋਈ ਸਬਜ਼ੀ ਪਾਉਣੀ ਚਾਹੁੰਦੇ ਉਹ ਵੀ ਪਾ ਸਕਦੇ, ਇਹਨਾਂ 'ਚੋਂ ਕੋਈ ਸਕਿਪ ਕਰਨੀ ਚਾਹੁੰਦੇ ਆ ਉਹ ਵੀ ਕਰ ਸਕਦੇ ਆ। ਤੇ ਆਟਾ ਆਪਾਂ ਮਿਕਸ ਇੱਦਾਂ ਕਰ ਲੈਂਦੇ ਚੰਗੀ ਤਰ੍ਹਾਂ। ਤੇ ਫਿਰ ਉਸੇ ਕੱਪ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾ ਕੇ ਤੇ ਪਾ ਲੈਂਦੇ ਆ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਨਰਮ ਜਿਹਾ ਆਪਾਂ ਜਿਹੜਾ ਆਟਾ ਜਿੱਦਾਂ ਆਪਾਂ ਰੋਟੀ ਦਾ ਗੁੰਨਦੇ ਹੀ ਆ ਉੱਦਾਂ ਦਾ ਆਪਾਂ ਆਟਾ ਪਹਿਲਾਂ ਗੁੰਨ ਕੇ ਤਿਆਰ ਕਰ ਲੈਂਦੇ ਆ। ਅਗਰ ਦੂਸਰੀ ਤਰ੍ਹਾਂ ਨਹੀਂ ਪੇੜੇ ਦੇ ਵਿੱਚ ਪਾ ਕੇ ਆਪਣੇ ਕੋਲ ਸਬਜ਼ੀਆਂ ਰੋਟੀ ਬਣਦੀ ਨਾ, ਇੱਦਾਂ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਹਾਂ ਆਪਾਂ ਰੋਟੀ। ਵੀਡੀਓ ਆਪਾਂ ਨੂੰ ਪਤਾ ਵੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਈ ਦੀ ਹੈ, ਜਿਹੜਾ ਤਰੀਕਾ ਬਿਲਕੁਲ ਆਸਾਨ ਹੋਵੇ ਤੇ ਉਹੀ ਅਸੀਂ ਵਰਤੀਦਾ ਆ। ਤੇ ਆਟਾ ਗੁੰਨ ਕੇ ਆਪਾਂ ਤਿਆਰ ਕਰ ਲਿਆ ਜੀ। ਦੇਖੋ ਥੋੜਾ ਜਿਹਾ ਆਟਾ ਮੈਨੂੰ ਜਿੰਨਾ ਕੁ ਚਾਹੀਦਾ ਸੀ ਮੈਂ ਗੁੰਨ ਲਿਆ। ਤੇ ਬਸ ਨਾਰਮਲ ਆਪਾਂ ਜਿੱਦਾਂ ਰੋਟੀ ਬਣਾਉਣੀ ਆ, ਪੇੜਾ ਜਿੰਨੀ ਕੁ ਭਾਰੀ ਰੋਟੀ ਬਣਾਉਣੀ ਉਨਾ ਕੁ ਲੈ ਕੇ ਤੇ ਆਪਾਂ ਰੋਟੀ ਇਹਦੀ ਤਿਆਰ ਕਰ ਲੈਂਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਜਿਹੜੇ ਨਵੇਂ ਵਿਊਅਰ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸਪੋਰਟ ਕਰੋ ਸਾਡੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਆ। ਤੇ ਬਸ ਇਸ ਤਰ੍ਹਾਂ ਆਪਾਂ ਰੋਟੀ ਜਿਹੜੀ ਆ ਨਾਰਮਲ ਆਪਾਂ ਬੇਲਦੇ ਹੀ ਆ ਤੇ ਉੱਦਾਂ ਆਪਾਂ ਰੋਟੀ ਜਿਹੜੀ ਬੇਲ ਕੇ ਤਿਆਰ ਕਰ ਲੈਂਦੇ ਆ। ਤਵਾ ਆਪਾਂ ਗਰਮ ਰੱਖਿਆ ਆ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਟੇਸਟੀ ਰੋਟੀ ਇੱਦਾਂ ਬਣ ਕੇ ਤਿਆਰ ਹੁੰਦੀ ਆ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਹੈਲਦੀ ਵੀ ਬਣਦੀ ਹੈ ਤੇ ਟੇਸਟੀ ਬਣਦੀ ਹੈ। ਘਿਓ ਤੁਸੀਂ ਉੱਪਰ ਲਾਉਣਾ ਚਾਹੁੰਦੇ ਤਾਂ ਉੱਪਰ ਲਾ ਲਓ, ਨਹੀਂ ਘਿਓ ਤੁਸੀਂ ਲਾਉਣਾ ਚਾਹੁੰਦੇ ਪਰੌਂਠੇ ਦੀ ਤਰ੍ਹਾਂ ਤੇ ਤੁਸੀਂ ਲਾ ਕੇ ਰੋਟੀ ਬਣਾ ਕੇ ਤੇ ਫਿਰ ਚੋਪੜ ਸਕਦੇ ਇਹਨੂੰ।
ਸੇਕ ਲੱਗ ਗਿਆ, ਇੱਕ ਪਾਸੇ ਪਲਟ ਦਿੱਤੀ ਆਪਾਂ, ਬਸ ਇਸ ਤਰ੍ਹਾਂ ਹੁਣ ਦੂਏ ਪਾਸੇ ਪਲਟ ਦੇਣੀ ਆ। ਤੇ ਮੈਂ ਉਹ ਦੇਸੀ ਘਿਓ ਜਿਹੜਾ ਉੱਪਰ ਲਾ ਲੈਣਾ ਆ, ਥੋੜ੍ਹਾ ਥੋੜ੍ਹਾ ਘਿਓ ਲਾ ਕੇ ਦੋਹੀਂ ਪਾਸੇ ਤੇ ਇਹਨੂੰ ਬਣਾ ਲੈਂਦੇ ਆ। ਤੇ ਸਾਰੀਆਂ ਰੋਟੀਆਂ ਆਪਾਂ ਇੱਦਾਂ ਬਣਾ ਲੈਣੀਆਂ। ਬਹੁਤ ਹੀ ਟੇਸਟੀ ਰੋਟੀ ਬਣ ਕੇ ਇਹ ਤਿਆਰ ਹੁੰਦੀ। ਦਹੀਂ ਨਾਲ ਖਾ ਲਓ, ਮੱਖਣ ਨਾਲ ਖਾ ਲਓ, ਸਬਜ਼ੀ ਨਾਲ ਖਾ ਲਓ। ਲਓ ਜੀ, ਰੋਟੀ ਆਪਣੀ ਜਿਹੜੀ ਤਿਆਰ ਹੋ ਗਈ ਆ। ਇੱਦਾਂ ਆਪਾਂ ਸਾਰੀਆਂ ਰੋਟੀਆਂ ਬਣਾ ਲੈਣੀਆਂ ਆ। ਬਹੁਤ ਵਧੀਆ ਲੱਗਦੀ ਹੈ ਖਾਣ ਨੂੰ। ਟਿਫਨ ਦੇ ਵਿੱਚ ਬੱਚਿਆਂ ਦੇ ਪਾ ਸਕਦੇ ਆ, ਆਪ ਬਣਾ ਕੇ ਖਾ ਸਕਦੇ। ਦੇਖੋ, ਦੇਖਣ ਨੂੰ ਕਿੰਨੀ ਸੋਹਣੀ ਲੱਗਦੀ ਆ ਤੇ ਉਨੀ ਇਹ ਖਾਣ ਨੂੰ ਟੇਸਟੀ ਆ। ਤੇ ਐਸੇ ਤਰ੍ਹਾਂ ਆਪਾਂ ਸਾਰੀਆਂ 5-6 ਰੋਟੀਆਂ ਜਿੰਨੀਆਂ ਬਣ ਗਈਆਂ, ਆਪਾਂ ਇਸ ਤਰ੍ਹਾਂ ਸਾਰੀਆਂ ਰੋਟੀਆਂ ਬਣਾ ਲੈਣੀਆਂ ਜੀ। ਸੌਖੀਆਂ ਸੌਖੀਆਂ ਵੀਡੀਓ ਆਪਾਂ ਲੈ ਕੇ ਆਈ ਦੀਆਂ ਆ ਤੇ ਦੇਖ ਸਕਦੇ ਤੁਸੀਂ ਕਿੰਨੀਆਂ ਵਧੀਆ ਰੋਟੀਆਂ ਆਪਣੀਆਂ ਬਣ ਕੇ ਜਿਹੜੀਆਂ ਤਿਆਰ ਹੋਈਆਂ। ਇਹ ਜ਼ਰੂਰ ਬਣਾਇਓ, ਟਰਾਈ ਕਰਿਓ, ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ। ਰੋਟੀ ਤਾਂ ਆਪਾਂ ਬਣਾਉਣੀ ਹੁੰਦੀ ਹੈ, ਇਸ ਤਰ੍ਹਾਂ ਆਪਾਂ ਜੇ ਬਣਾ ਲਾਂਗੇ ਤਾਂ ਹੈਲਦੀ ਵੀ ਬਣ ਜਾਊਗੀ ਤੇ ਟੇਸਟੀ ਵੀ ਬਣ ਜਾਊਗੀ। ਕਦੀ ਕਦੀ ਮਨ ਕਰਦਾ ਹੁੰਦਾ ਆ ਅਲੱਗ ਚੀਜ਼ ਖਾਣ ਨੂੰ, ਤਾਂ ਇਸ ਤਰ੍ਹਾਂ ਦੀ ਰੋਟੀ ਬਣਾ ਕੇ ਆਪਾਂ ਖਾ ਸਕਦੇ ਹਾਂ ਜੀ। ਰੋਟੀਆਂ ਆਪਣੀਆਂ ਤਿਆਰ ਹੋ ਗਈਆਂ ਆ ਤੇ ਸਾਰੀਆਂ ਇਸ ਤਰ੍ਹਾਂ ਆਪਾਂ ਬਣਾ ਲੈਣੀਆਂ ਆ। ਲਓ ਜੀ, ਇਹ ਵੀ ਬਣ ਗਈ। ਪੂਰੀਆਂ ਰੋਟੀਆਂ ਆਪਣੀਆਂ ਜਿਹੜੀਆਂ ਹੋ ਗਈਆਂ ਤਿਆਰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਪਲੇਟ 'ਚ ਰੱਖ ਕੇ ਦਿਖਾ ਦਿੰਦੇ ਹਾਂ ਆਪਣੀਆਂ 6-7 ਰੋਟੀਆਂ ਜਿਹੜੀਆਂ ਬਣ ਗਈਆਂ।